ਕਿੰਨੇ ਦੀ? ਅਠਾਈ ਦੀ ਹੋ ਜੂ?
ਸਤਾਈ ਦੇ ਦਾਂਗੇ ਯਾਰ।
ਸਤਾਈ ਦੀ ਲਾਸਟ ਜਮਾ ਕਿ ਮਾੜਾ ਮੋਟਾ ਹੋ ਜੂ ਹੋਰ?
ਜਮੀ ਹੋਈ ਤੇ ਕੁਝ ਨਹੀਂ।
ਇੱਕ ਬੂਰਾ ਕੱਟਾ ਦਿਖਾਉਨੇ ਆਗੇ। ਬੂਰਾ ਨੀਲੀ ਰਾਵੀ ਦੇ ਵਿੱਚ ਪੈਂਦਾ ਹੈਗਾ, ਕਿਉਂਕਿ ਸਾਰਾ ਬੂਰਾ ਹੈਗਾ। ਮੱਥੇ ਤੇ ਨਿਸ਼ਾਨ ਆ ਚਿੱਟਾ ਤੇ ਪੈਰਾਂ ਤੇ ਥੋੜੇ ਥੋੜੇ ਨਿਸ਼ਾਨ ਹੈਗੇ ਹੈਗੇ। ਸਮਝਿਆ ਪਲਿਆ ਚੰਗਾ ਹੈਗਾ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਪੁੱਛ ਲਾਂਗੇ। ਫੇਸ ਦੀ ਕੁਆਲਿਟੀ ਵੇਖੋ ਤੁਸੀਂ, ਬਹੁਤ ਸੋਹਣਾ ਹੈਗਾ। ਨੀਲੀ ਰਾਵੀ ਦੇ ਕਰੈਕਟਰ ਸਾਰੇ ਪੂਰੇ ਕਰਦਾ ਹੈਗਾ। ਜਿਵੇਂ ਸਿੰਗ ਹੁੰਦੇ ਆ ਨੀਲੀ ਰਾਵੀ ਦੇ ਤੇ ਮੱਥਾ ਤਾਂ ਨੂੰ ਉੱਚਾ ਚੌੜਾ ਹੁੰਦਾ ਹੈਗਾ, ਉਹ ਕਰੈਕਟਰ ਸਾਰੇ ਪੂਰੇ ਕਰਦਾ ਹੈਗਾ। ਚੰਗਾ ਹੈਗਾ ਪੂਰਾ। ਬਾਕੀ ਡਿਟੇਲ ਪੁੱਛ ਲੈਂਦੇ ਆਪਾਂ ਬਾਈ ਤੋਂ।
ਬਾਈ ਇੱਧਰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਬਾਈ, ਮੇਰਾ ਨਾਮ ਯਾਦਵਿੰਦਰ ਹੈ, ਪਿੰਡ 'ਚ ਮੈਨੂੰ ਜਾਦੂ ਜਾਦੂ ਕਹਿੰਦੇ ਨੇ।
ਹਾਂਜੀ ਹਾਂਜੀ।
ਠੀਕ ਆ ਜੀ।
ਪਿੰਡ ਲੌਂਗੋਵਾਲ ਹੈ ਜੀ, ਹਰ
ਠੀਕ ਆ ਜੀ।
ਜ਼ਿਲ੍ਹਾ ਸੰਗਰੂਰ ਪੈ ਜਾਂਦਾ।
ਜ਼ਿਲ੍ਹਾ ਸੰਗਰੂਰ, ਹਰਬੰਸ ਮਾਰਕ 'ਚ ਮੇਰਾ ਬਾਗਲ ਹੈ।
ਹਾਂਜੀ।
ਠੀਕ ਆ ਜੀ।
ਤੇ ਇਹ ਝੋਟਾ ਜੀ ਦੀ ਮਾਂ ਮਾਂ ਥੱਲੇ ਬਾਈ ਲੀਟਰ ਦੁੱਧ ਹੈ।
ਇਹਦੀ ਮਾਂ ਥੱਲੇ ਬਾਈ ਲੀਟਰ ਆ।
ਹਾਂ, ਬੂਰੇ ਰੰਗ ਦੀ ਆ, ਉਹ ਆਪਣੇ ਲਵੀ ਆ, ਘਰ ਦੀ ਹੈ ਜੀ ਝੋਟੀ।
ਠੀਕ ਆ ਜੀ। ਘਰ ਦੀ ਜੀ ਆਪਣੇ ਜੀ ਉਹ?
ਆਪਣੇ ਕੋਲ ਹੀ ਹੈਗੀ।
ਹਾਂ ਜੀ, ਇਹ ਅ, ਪਹਿਲੇ ਸੂਏ ਦਾ ਝੋਟ ਮੈਂਸ ਦਾ ਗਾ। ਆਪਣੇ ਲੌਂਗੋਵਾਲ ਤਿੰਨ ਸਾਹ ਲਿਆਂਦੇ ਹੋਏ ਨੇ, ਉਹ ਟੀਕੇ ਵੇਚਦਾ ਬੂਰੇ।
ਇਹ ਬੂਰੇ ਦਾ, ਲੌਂਗੋਵਾਲ ਵਾਲੇ ਦਾ, ਗੋਲਡਨ ਦਾ।
ਹਾਂ, ਲੌਂਗੋਵਾਲ ਵਾਲੇ ਬੂਰੇ ਦਾ। ਹਾਂ, ਗੋਲਡਨ ਦਾ।
ਅੱਛਾ, ਗੋਲਡਨ ਬੂਰੇ ਦਾ ਇਹ।
ਹਾਂ,
ਠੀਕ ਆ, ਤਾਂ ਹੀ ਚੰਗਾ ਸੋਹਣਾ ਹਨਾ।
ਇਹ ਢਾਈ ਸਾਲ ਦਾ ਹੋ ਗਿਆ ਜੀ, ਇਹ ਦੋ ਦੰਦ ਤੋੜ ਗਿਆ।
ਤੋੜੇ ਹੀ ਹੋਣਗੇ ਹਜੇ।
ਹਾਂ ਜੀ, ਹੁਣੀ ਤੋੜੇ ਨੇ ਹਲੇ।
ਠੀਕ ਆ। ਤੇ ਆਪਾਂ ਇਹ ਬਾਈ ਸੇਲ ਵਾਸਤੇ ਲੈ ਕੇ ਆਏ ਆ।
ਹਾਂ ਜੀ, ਸੇਲ ਵਾਸਤੇ ਲੈ ਕੇ ਆਇਆ।
ਕਿੰਨਾ ਮੁੱਲ ਕਰਦੇ ਆ?
ਇਹਦਾ ਮੁੱਲ ਡੇਢ ਲੱਖ ਕਰਦੇ ਆ ਜੀ।
ਡੇਢ ਲੱਖ।
ਹਾਂ ਜੀ
ਤੇ ਕਿੱਥੋਂ ਤਾਈਂ ਆਪਣਾ ਮਨ ਆ ਵੀ ਆਪਾਂ ਇੱਥੋਂ ਤਾਈਂ ਦੇਣਾ, ਵੀ ਇਦੂ ਘੱਟ ਦੇਣਾ ਨਹੀਂ, ਚਾਹੇ ਮੋੜ ਕੇ ਲੈ ਜਾਵੇ।
ਭਾਈ, ਆਪਾਂ ਪੰਤਾਲੀ ਚਾਲੀ ਪੰਤਾਲੀ ਦਾ ਛੱਡ ਦਾਂਗੇ, ਇਹ ਤੋਂ ਘੱਟ ਨਹੀਂ ਦੇਣਾ।
ਠੀਕ ਆ, ਵੀ ਇਦੂ ਘੱਟ ਨਹੀਂ ਦੇਣਾ। ਠੀਕ ਆ।
ਠੀਕ ਆ ਬਾਈ।
ਤੇ ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਮੇਰਾ ਅਠਾਨਵੇਂ ਸੱਤ ਸੌ ਚੌਵੀ ਜੀ ਪੰਤਾਲੀ ਇੱਕ ਸੌ ਤੇਤੀ,
ਹਾਂਜੀ। ਅਠਾਨਵੇਂ ਸੱਤ ਸੌ ਚੌਵੀ ਪੰਤਾਲੀ ਇੱਕ ਸੌ ਤੇਤੀ।
ਪੰਤਾਲੀ ਇੱਕ ਸੌ ਤੇਤੀ। ਹਾਂ ਜੀ, ਇੱਕ ਨੰਬਰ ਹੋਰ ਬੋਲਦੇ ਨੇ ਜੀ,
ਠੀਕ ਆ। ਹਾਂਜੀ
ਪਚਾਨਵੇਂ ਨੌ ਸੌ ਅਠਾਈ ਛਿਆਸੀ ਜ਼ੀਰੋ ਪਚਾਸੀ।
ਹਾਂਜੀ। ਠੀਕ ਹੈ ਜੀ।
ਹਾਂ ਜੀ, ਇਹ ਮੇਰੇ ਬੇਟੇ ਦਾ ਨੰਬਰ ਹੈ।
ਠੀਕ ਹੈ ਜੀ।
ਇਹ ਮਾਂ ਹੁਣ ਕਿਵੇਂ ਸੂਏ ਹੋਊਗੀ ਜੀ ਫਿਰ ਇਹਦੀ?
ਇਹ ਦੂਜੇ ਸੂਏ ਸੂਈ ਹੈ ਜੀ, ਉਹ ਹੁਣ ਕੱਟੀ ਆ ਮਗਰ ਇਹਦੇ, ਪਹਿਲੇ ਸੂਏ ਤਾਂ ਇਹ।
ਪਹਿਲੇ ਸੂਏ ਦਾ ਇਹ ਸੀਗਾ।
ਹਾਂ ਜੀ,
ਠੀਕ ਆ ਜੀ। ਯਾਨੀ ਚੰਗਾ ਰਿਕਾਰਡ ਆ ਮਾਂ ਦਾ।
ਹਾਂ, ਰਿਕਾਰਡ ਚੰਗਾ ਜੀ, ਪੂਰੀ ਵਧੀਆ ਮੈਂ ਸਾਹਿਬ, ਉੱਚੀ ਲੰਬੀ, ਕੱਦ ਵੀ ਬਹੁਤ ਕਰੂ ਇਹ।
ਠੀਕ ਆ ਜੀ। ਠੀਕ ਆ ਜੀ।
ਹਾਂ, ਉੱਚਾ ਲੰਬਾ ਬਹੁਤ ਹੋਊਗਾ।
ਠੀਕ ਆ।
ਫਿਰ ਛੱਡਿਆ ਤਾਂ ਨਹੀਂ ਸੀ ਇਹਦੀ ਕ੍ਰੋਸਿੰਗ ਤੇ?
ਹਾਂ, ਕਿਤੇ ਕਿਤੇ ਹਜੇ ਇੱਕ ਦੋ ਮੈਸਾਂ ਤੇ ਛੱਡਿਆ।
ਕਰ ਦਿੱਤਾ ਕ੍ਰਾਸਿੰਗ?
ਹਾਂ, ਕਰੋਸ ਕਰਦਾ।
ਕਰ ਦਿੰਦਾ ਵਧੀਆ।
ਹਾਂਜੀ, ਵਧੀਆ।
ਠੀਕ ਆ ਜੀ।
ਠੀਕ ਆ।
ਹਾਂਜੀ, ਹਾਂ,
ਯਾਨੀ ਕੰਮ ਲੈ ਲੈਂਦੇ ਹੋ ਵਧੀਆ ਜੀ।
ਤੇ ਮੱਝ ਕਿੰਨੇ ਟਾਈਮ ਦੀ ਸੂਈ ਵੀ ਬਾਈ?
ਵਧੀਆ। ਹਾਂ ਜੀ,
ਮੱਝ ਕਿੰਨੇ ਟਾਈਮ ਦੀ ਸੂਈ ਵੀ ਆ?
ਜਿਹੜੀ ਇਹਦੀ ਮਾਂ ਹੁਣ ਉਹਨੂੰ ਸੂ ਹੁਣ ਤਾਂ ਜੀ ਉਹ ਦੋ ਮਹੀਨਿਆਂ ਦੀ ਗੱਭਣ ਵੀ ਆ, ਉਹਨੂੰ ਸੂਈ ਨੂੰ ਛੇ ਸੱਤ ਮਹੀਨੇ ਹੋ ਹਜੇ ਬਾਰਾਂ ਲੀਟਰ ਤੇਰਾਂ ਲੀਟਰ ਦੁੱਧ ਕੱਢਦੀ ਆ, ਤੋਕੜਾ ਜਮਾ।
ਹਾਂ, ਹੁਣ ਠੀਕ ਆ। ਦੁੱਧ ਤਾਂ ਦਿੰਦੀ ਹੋਊ ਅਜੇ ਵਧੀਆ। ਠੀਕ ਆ, ਵੀ ਅਜੇ ਵਧੀਆ ਦੁੱਧ ਕੱਢੀ ਜਾਂਦੀ ਆ ਅਜੇ ਵੀ।
ਹਾਂ, ਤੇਰਾਂ ਲੀਟਰ ਦੁੱਧ ਹਜੇ ਵੀ ਦਿੰਦੀ ਆ।
ਠੀਕ ਆ ਬਾਈ।
ਠੀਕ ਆ ਜੀ।
ਹਾਂ ਜੀ, ਹਾਂ, ਵਧੀਆ।
ਚੰਗਾ ਰਿਕਾਰਡ ਵਾਲੀ ਆ।
ਮੈਂ ਮੱਝ ਆ ਪੂਰੀ ਆ, ਠੰਡੀ ਹੈ ਜੀ ਜਮਾ, ਸੂਣ ਥਾਈ ਦੁੱਧ ਦਿਓ, ਪੂਰੀ ਮੱਝ ਆ।
ਵੀ ਲੰਮਾ ਸਮਾਂ ਦੁੱਧ ਦਿੰਦੀ ਆ, ਠੰਡੀ ਆ ਨਾ। ਠੀਕ ਆ। ਠੀਕ ਆ। ਠੀਕ ਆ ਬਾਈ, ਧੰਨਵਾਦ।
ਠੀਕ ਆ ਜੀ।
ਲਓ ਜੀ ਦੋਸਤੋ, ਕੰਟੈਕਟ ਬਾਈ ਨਾਲ ਕਰ ਸਕਦੇ ਹੋ, ਜੇ ਇੱਥੇ ਵਿਕਦਾ ਤਾਂ ਠੀਕ ਆ, ਨਹੀਂ ਤੁਸੀਂ ਗੱਲਬਾਤ ਕਰ ਸਕਦੇ ਹੋ। ਝੋਟਾ ਚੰਗਾ ਹੈਗਾ। ਬਾਕੀ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ ਤੇ ਤੁਸੀਂ ਆਈ ਤਸੱਲੀ ਕਰਕੇ ਖਰੀਦ ਸਕਦੇ ਹੋ।
ਦੋਸਤੋ, ਧਨੌਲਾ ਮੰਡੀ ਤੇ ਤੁਸੀਂ ਕਾਟੂ ਮਾਲ ਦੇਖ ਸਕਦੇ ਹੋ। ਕਾਟੂ ਮਾਲ ਦੇ ਵਿੱਚ ਬਹੁਤ ਚੰਗੇ ਚੰਗੇ ਜਾਨਵਰ ਹੁੰਦੇ ਹੈਗੇ, ਹੁੰਦੇ ਵੀ ਬਹੁਤ ਹੈਗੇ। ਕੱਟੇ, ਕੱਟੀਆਂ, ਝੋਟੀਆਂ, ਤੋਕੜ ਤੇ ਤੋਕੜ ਗੱਭਣ, ਮੱਝਾਂ, ਝੋਟੀਆਂ, ਹਰੇਕ ਤਰ੍ਹਾਂ ਦਾ ਮਾਲ ਹੀ ਹੁੰਦਾ ਹੈਗਾ। ਤੇ ਇਹਨਾਂ ਦੇ ਵਿੱਚ ਵਪਾਰ ਲਾਈਨ ਦੇ ਵੀ ਪਸ਼ੂ ਹੈਗੇ ਹੈਗੇ, ਝੋਟੀਆਂ, ਕੱਟੀਆਂ ਵਪਾਰੀ ਵੀਰਾਂ ਦੀਆਂ ਵੀ ਹੈਗੀਆਂ ਗੀਆਂ ਤੇ ਘਾਟੂ ਮਾਲ ਦੇ ਵਿੱਚ ਵੀ ਹੈਗੀਆਂ। ਕੱਟੀਆਂ ਖਰੀਦਣੀਆਂ ਬਹੁਤ ਹੁੰਦੀਆਂ ਗੀਆਂ, ਹਰੇਕ ਮੰਡੀ ਤੇ ਹੁੰਦੀਆਂ, ਇਕੱਲੀ ਧਨੌਲਾ ਮੰਡੀ ਨਹੀਂ, ਹਰੇਕ ਮੰਡੀ ਤੇ ਹੁੰਦੀਆਂ ਗੀਆਂ। ਇੱਧਰ ਦੇਖ ਸਕਦੇ ਹੋ ਤੁਸੀਂ ਬੂਰੀ ਝੋਟੀ ਤੇ ਇੱਕ ਮੋਹਰਾ ਦੋ, ਇਹ ਬਾਈ ਵੇਚਣ ਵਾਸਤੇ ਲੈ ਕੇ ਆਇਆ ਹੈਗਾ। ਤੇ ਇਹਨਾਂ ਦੇ ਵਿੱਚ ਆਹ ਰੰਗ ਲੱਗੇ ਦੇਖ ਸਕਦੇ ਹੋ, ਇਹ ਕਾਟੂ ਮਾਲ ਦੇ ਵਿੱਚ ਹੈ। ਬਹੁਤ ਚੰਗੀਆਂ ਚੰਗੀਆਂ ਕੱਟੀਆਂ, ਝੋਟੀਆਂ ਹਰੇਕ ਮੰਡੀ ਦੇ ਉੱਤੇ ਹੁੰਦੀਆਂ ਗੀਆਂ ਤੇ ਇੱਥੋਂ ਖਰੀਦ ਕੇ ਲੈ ਜਾਇਆ ਕਰੋ ਤੁਸੀਂ। ਪੁੰਨ ਦਾ ਕੰਮ ਹੀ ਇੱਕ ਤਰ੍ਹਾਂ ਦੀ, ਨਾਲੇ ਤਾਂ ਇਹਨਾਂ ਦੀ ਜਾਨ ਬਚ ਜੇ ਵਿਚਾਰਿਆਂ ਦੀ ਤੇ ਨਾਲੇ ਤੁਹਾਨੂੰ ਜਾਨਵਰ ਮਿਲ ਜਾਂਦਾ ਗਾ। ਇੱਕ ਇੱਧਰ ਬੁੱਲ ਦੇਖ ਸਕਦੇ ਹੋ ਝੋਟਾ, ਤੇ ਬਾਕੀ ਇੱਧਰ ਖੜੀਆਂ ਮੱਝਾਂ ਝੋਟੀਆਂ। ਦੇਖੋ ਆਹ ਕੱਟੀ ਖੜੀ ਹੈ ਕਿੰਨੀ ਚੰਗੀ। ਇੱਧਰ ਝੋਟਾ ਨੀਲੀ ਰਾਵੀ ਦਾ, ਆਹ ਨੀਲੀ ਰਾਵੀ ਦਾ ਝੋਟਾ ਬਹੁਤ ਵਧੀਆ ਖੜਾ ਹੈਗਾ। ਤੇ ਆਹ ਕੱਟੀ ਹੈਗੀ ਤੇ ਇੱਕ ਕੱਟੀ ਇੱਧਰ ਖੜੀ ਹੈ। ਦੇਖੋ ਦੋ ਕੱਟੀਆਂ ਖੜੀਆਂ ਬਹੁਤ ਵਧੀਆ ਅਵਸਰ, ਥੋੜੇ ਜਿਹੇ ਟਾਈਮ ਸੇਵਾ ਦੇ ਨਾਲ ਇਹ ਗੱਭਣ ਹੋਣ ਵਾਲੀਆਂ ਹੀ ਹੈਗੀਆਂ ਦੋਵੇਂ। ਇਹੋ ਜਿਹੀਆਂ ਚੰਗੀਆਂ ਚੰਗੀਆਂ ਕੱਟੀਆਂ ਪਲੀਆਂ ਪਲਾਈਆਂ ਵੀ ਮਿਲ ਜਾਂਦੀਆਂ ਗੀਆਂ, ਕਈ ਵਾਰੀ ਗੱਭਣ ਵੀ ਮਿਲ ਜਾਂਦੀਆਂ ਗੀਆਂ। ਗੇੜਾ ਜ਼ਰੂਰ ਮਾਰਿਆ ਕਰੋ ਤੇ ਇੱਥੋਂ ਖਰੀਦ ਕੇ ਲੈ ਜਾਇਆ ਕਰੋ।
ਇਹ ਇੱਕ ਭੂਆ ਸਿੰਘ ਸਿੰਘ ਬਹੁਤ ਸੋਹਣੇ ਆ।
ਇਹਨਾਂ ਦੇ ਵਿੱਚ ਹੁਣ ਆਹ ਵਿੱਚ ਕੁਛ ਤੋਕੜਾਂ ਵੀ ਆ, ਵਿੱਚ ਕਈ ਵਾਰੀ ਤੋਕੜਾਂ ਤੇ ਗੱਭਣਾਂ ਵੀ ਹੁੰਦੀਆਂ ਗੀਆਂ। ਦੋ ਕੁ ਇੱਧਰ ਖੜੀਆਂ ਤੇ ਬਾਕੀ ਕੱਟੀਆਂ ਇੱਧਰ ਖੜੀਆਂ। ਦੇਖੋ ਛੋਟੀਆਂ ਪਾਲਕ ਕੱਟੀਆਂ, ਆਹ ਕੱਟੀਆਂ ਹੀ ਆ ਚਾਰੇ ਪੰਜੇ। ਕੁਛ ਇੱਧਰ ਖੜਾ ਮਾਲ। ਲਓ ਦੋਸਤੋ, ਇੱਧਰ ਵੀ ਦੇਖ ਸਕਦੇ ਹੋ, ਆਹ ਖੜੀ ਆ ਇੱਕ ਕੱਟੀ ਝੋਟੀ, ਜਮਾਂ ਬਣਨ ਦੇ ਲਾਇਕ ਆ, ਇਹਦੇ ਵੀ ਰੰਗ ਲੱਗਿਆ ਵਾ।
ਇੱਧਰ ਸਾਰਾ ਕਾਟੂ ਮਾਲ ਹੀ ਹੈਗਾ। ਇੱਧਰ ਵੀ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਹੋਰ ਪਸ਼ੂ, ਕੱਟੀਆਂ ਝੋਟੀਆਂ ਦਿਖਾਉਂਦੇ ਹੈਗੇ। ਆਹ ਦੋ ਕੱਟੀਆਂ ਬਾਈਆਂ ਨੇ ਖਰੀਦ ਲਈਆਂ, ਰੱਖਣ ਵਾਸਤੇ ਖਰੀਦੀਆਂ ਹੋਣਗੀਆਂ ਜਾਂ ਫਿਰ ਵਪਾਰ ਲਾਈਨ 'ਚ ਖਰੀਦੀਆਂ ਹੋਣਗੀਆਂ। ਰੱਖਣ ਵਾਲੇ ਬਹੁਤ ਲੈ ਜਾਂਦੇ ਵੈਸੇ ਇੱਥੋਂ, ਤੇ ਇੱਥੇ ਗੇੜਾ ਮਾਰ ਕੇ ਮੰਡੀਆਂ ਤੋਂ ਰੱਖਣ ਵਾਲੇ ਰੱਖਣ ਵਾਸਤੇ ਲੈ ਜਾਇਆ ਕਰੋ ਝੋਟੀਆਂ ਝਾਟੀਆਂ। ਆ ਵੀ ਆ ਵੀ ਦੋ ਪਾਰ ਕੱਟੀਆਂ ਹੀ ਆ, ਇੱਕ ਉਹ ਉਧਰ ਕੱਟਾ ਖੜਾ ਹੈਗਾ। ਇਧਰ ਨੀਲੀ ਰਾਵੀ ਦਾ ਕੱਟਾ। ਆਵੇ ਇੱਧਰ ਵੀ ਕੱਟੀ ਖੜੀ ਆ ਇੱਕ। ਆਵੇ ਇੱਧਰ ਵੀ ਕਾਫੀ ਕੱਟੀਆਂ ਝੋਟੀਆਂ ਗਈਆਂ। ਤੇ ਇੱਧਰ ਵੀ ਕਾਫੀ ਹੈਗੀਆਂ। ਇਹ ਮੇਰੇ ਖਿਆਲ ਨਾਲ ਵਪਾਰ ਲੈਣ ਦੀਆਂ ਹੋਣਗੀਆਂ। ਇੱਕ ਇੱਧਰ ਬੂਰੀ ਹੈਗੀ, ਤੇਰਾਂ ਚੌਦਾਂ ਮਹੀਨਿਆਂ ਦੀ।
ਵੀਹ ਹਜ਼ਾਰ ਤੀਹ ਦੀ
ਤੀਹ ਦੀ ਤੀਹ ਦੀ
ਤੀਹ
ਦੇਣੀ ਕਿੰਨੇ ਦੀ ਆ?
ਬਸ ਥੋੜੀ ਕਰਾਂਗੇ ਵੀਰੇ ਜਮਾਨ ਤਾਲ ਬਸ।
ਥੋੜੀ ਕਰਨੀ ਆ
ਘਰ ਦੀ ਹੈ ਕਿ ਵਪਾਰ ਦਾ ਕੰਮ ਆ?
ਹੈਂ, ਇਹ ਤਾਂ ਘਰ ਦੀ ਆਪਣੀ,
ਘਰ ਦੀ ਹੈ ਕਿ ਵਪਾਰ ਦਾ?
ਘਰ ਦੀ
ਉਹ ਬਾਹਰ ਦਾ ਕੰਮ ਕਰਦੇ ਆ ਬਈ, ਘਰ ਦੀ
ਘਰ ਦੀ ਆ।
ਬਣਨੀ ਵੀਹ ਬੂ ਦੀ,
ਅੱਛਾ, ਇਹ ਘਰ ਦੀ ਆ।
ਨਾ ਜਮੀ ਨਹੀਂ ਹੋਣੀ ਨਾ ਜਮੀ ਜਮੀ।
ਵੀਹ ਦੀ ਜਮੇ ਨਹੀਂ, ਪੱਚੀ ਦੀ
ਸਤਾਈ ਹਜ਼ਾਰ ਦੇ ਦਾਂਗੇ ਜਮੀ ਜੇ ਮਾਲ ਕਰਨਾ
ਪਰ ਬਾਅਦ ਚੋਂ ਖਿੱਚ ਲਾਂਗੇ ਨਾ ਫੜਾ ਦੀ।
ਕਿੰਨੇ ਦੀ?
ਨਾ ਜਮੀ ਦਿੰਦੇ ਵੇਚਦੇ ਨਹੀਂ ਆਪਾਂ, ਉੱਧਰ ਵਾਪਸ ਲੈ ਜਾਂਗੇ, ਵਾਪਸ ਸਤਾਈ ਦੇ ਦਾਂਗੇ ਯਾਰ ਜਮੀ ਨਾ ਜਮੀ ਹੋਈ ਤੇ ਕੁਝ ਨਹੀਂ ਹੋਣਾ ਸਤਾਈ।
ਕਿੰਨੇ ਦੀ? ਅਠਾਈ ਦੀ ਹੋ ਜੂ? ਸਤਾਈ ਦੀ ਲਾਸਟ ਜਾਵਾਂ ਕਿ ਮਾੜਾ ਮੋਟਾ ਹੋ ਜੂ ਹੋਰ? ਠੀਕ ਆ। ਉਹ ਆਪਣੇ ਹੁੰਦੀਆਂ ਕੱਟੀਆਂ?
ਹੈਂ, ਆ ਹੁੰਦੀਆਂ ਨੇ ਵੀਰੇ, ਉਹ ਖੜੀਆਂ ਨੇ ਦੋ ਫੜ, ਉਹ ਵਪਾਰ ਲੈਤੇ ਹੋਈਆਂ ਨੇ ਆਪਣੇ ਘਰ।
ਕੱਟੀਆਂ ਹੁੰਦੀਆਂ। ਠੀਕ ਆ। ਅੱਛਾ, ਉਹ ਬਹੁਤ ਵਪਾਰ ਲੈਣ ਦੀਆਂ।
ਉਹ ਲਈਆਂ ਨੇ ਵਪਾਰੀ ਲਈਆਂ ਨੇ
ਠੀਕ ਆ। ਉਹਨਾਂ ਦੀ ਉਮਰ ਕਿੰਨੀ ਕਿੰਨੀ ਆ?
ਉਹਦੀ ਇੱਕ ਦੀ ਪੰਦਰਾਂ ਮਹੀਨੇ ਹੈਗੀ, ਦੂਜੀ ਦੀ ਵੀ ਪੰਦਰਾਂ ਹੀ ਹੋਊਗੀ ਕੱਲੀ।
ਅੱਛਾ, ਪੰਦਰਾਂ ਪੰਦਰਾਂ ਦੀ ਹੋਈ ਆ।
ਪੰਦਰਾਂ ਪੰਦਰਾਂ ਦੋਨਾਂ ਦੀ। ਠੀਕ ਆ।
ਠੀਕ ਆ।
ਉਹਨਾਂ ਦਾ ਕੀ ਰੇਟ ਆ ਹੁਣ?
ਉਹਦਾ ਚਾਲੀ ਹਜ਼ਾਰ ਮੁੱਲ ਕਰਦੇ ਉਹਦਾ, ਉਹਦਾ ਸੈਂਤੀ ਹਜ਼ਾਰ।
ਅੱਛਾ,
ਕਿਹੜੀ ਦਾ? ਇੱਧਰਲੀ ਦਾ ਚਾਲੀ, ਇੱਧਰਲੀ ਦਾ ਸੈਂਤੀ, ਇੱਧਰਲੀ ਦਾ ਚਾਲੀ।
ਇੱਧਰ ਸੈਂਤੀ, ਉਧਰਲੀ
ਤੇ ਉਹ ਕਿੰਨੇ ਕਿੰਨੇ ਦੀਆਂ ਹੋ ਜਾਣਗੀਆਂ?
ਉਹ ਬਸ ਉਹ ਸੈਂਤੀ ਦੇ ਦਾਂਗੇ, ਉਹ ਪੈਂਤੀ ਦੇ ਦਾਂਗੇ। ਹਾਂ ਨਾ ਜੀ
ਠੀਕ ਆ, ਥੋੜਾ ਘਣਾ ਹੋ ਜੂ ਵਿੱਚੋਂ,
ਹੁੰਦੇ ਸੱਤਰ ਦੇ ਦੋਨੇ,
ਸਰਦੀਆਂ ਨਾ ਹੋਣੀ
ਜੋੜਾ ਹੋ ਜੂ ਸੱਤਰ ਦਾ,
ਹੋ ਜਾਣਗੀਆਂ।
ਦਾ ਕਰ ਦਾਂਗੇ।
ਪੈਂਤੀ ਪੈਂਤੀ ਦਾ ਹੋ ਜਾਣਗੀਆਂ ਹਨਾ।
ਉਹਨੇ ਕੁ ਦੀਆਂ ਤਾਂ ਹੋ ਹੀ ਜਾਣਗੀਆਂ।
ਤੇ ਜੋੜਾ ਮਿੱਤਰੋ ਉਹ ਆ, ਤੇ ਕਾ ਬਾਈ ਕਹਿੰਦਾ ਘਰ ਦੀ ਆ, ਇਹ ਵੀ ਬਾਈ ਕਹਿੰਦਾ ਦੇ ਦਾਂਗੇ ਸਤਾਈ ਹਜ਼ਾਰ ਦੀ।
ਇਹ ਨੀਲੀ ਰਾਵੀ ਚ ਪੈਂਦੀ ਆ ਨਾ।
ਜੇ ਮੰਨੋ ਤੁਸੀਂ ਲੱਖ ਰੁਪਏ ਜੇ ਤਿੰਨ ਕੱਟੀਆਂ ਦੇ ਦਿਓ ਬਾਈ।
ਦੇ ਦਾਂ।
ਹੂੰ ਕਿੰਨੀਆਂ ਕੁ ਹੁੰਦੀਆਂ ਕੱਟੀਆਂ ਰੂਟੀਨ ਚੋਂ?
ਠੀਕ ਆ ਜੀ,
ਆ ਜਾਂਦੇ ਆਪਣੇ ਹੁੰਦੀਆਂ ਦੋ ਤਿੰਨ ਡੇਲੀ।
ਕਈ ਵਾਰੀ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ, ਮਿਲ ਜਾਣਗੀਆਂ।
ਕੋਈ ਨਾ ਇਕੱਠੀਆਂ ਵੀ ਦੇ ਦਾਂਗੇ ਵੀਰੇ।
ਠੀਕ ਆ। ਤੇ ਨਾਮ ਤੇ ਐਡਰੈਸ?
ਤੇ ਕੀ ਐਡਰੈਸ ਆ ਆਪਣਾ ਤੇ ਨੰਬਰ?
ਨਾਮ ਗੁਰਲਾਲ ਸਿੰਘ ਵੀਰੇ, ਪਿੰਡ ਕੀਵਾ ਕਲਾਂ, ਜ਼ਿਲ੍ਹਾ ਮਾਨਸਾ।
ਹਾਂ, ਜ਼ਿਲ੍ਹਾ ਮਾਨਸਾ।
ਹਾਂ, ਸੱਤਰ ਅੱਠ ਸੌ ਉਨਾਸੀ ਸੱਤ ਛੇ ਸੌ
ਠੀਕ ਆ। ਨੰਬਰ ਦੁਬਾਰੇ ਬੋਲ ਦਿਆ ਕਰੀ।
ਸੱਤਰ ਅੱਠ ਸੌ ਉਨਾਸੀ ਸੱਤ ਛੇ ਸੈਂਤੀ।
ਠੀਕ ਆ। ਲਓ ਵੀ ਇਸ ਨੰਬਰ ਤੇ
ਛੇ ਸੌ ਸੈਂਤੀ ਹੈ ਨਾ।
ਹਾਂ ਜੀ।
ਕੰਟੈਕਟ ਕਰ ਸਕਦੇ ਬਾਈ ਦੇ ਨਾਲ ਜਿਹਨੇ ਕੱਟੀਆਂ ਖਰੀਦਣੀਆਂ ਹੁੰਦੀਆਂ।
ਲਓ ਮਿੱਤਰੋ, ਇੱਕ ਆਹ ਕੱਟੀ ਆ ਤੇ ਆਹ ਕੱਟੀਆਂ ਨੇ ਬਾਈ
ਆ ਵੀ ਕੱਟੀ ਚੰਗੀ ਆ। ਬਾਕੀ ਤੁਹਾਨੂੰ ਉੱਧਰ ਦਿਖਾ ਦਿੰਨੇ ਆ,
ਅੱਛਾ ਜੀ, ਅੱਛਾ। ਆਹ ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ? ਇਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਮਹੀਨੇ ਦੀ। ਮੁੱਲ ਕੀ ਕਰਦੇ ਇਹਨਾਂ ਦਾ?
ਡਿਟੇਲ ਆਪਾਂ ਇਹਨਾਂ ਦੀ ਲੈਤੀ।
ਪਚੱਤਰ ਹਜ਼ਾਰ ਦਾ ਜੋੜਾ। ਕੱਲੀ ਕੱਲੀ ਦਾ ਕੀ ਮੁੱਲ ਜੀ? ਕਿਸੇ ਕੱਲੀ ਇਹਦਾ ਪੈਂਤੀ ਹਜ਼ਾਰ, ਉਹਦਾ ਪੈਂਤੀ ਹਜ਼ਾਰ। ਉਹ ਕਿੰਨੇ ਟਾਈਮ ਦੀ ਹੋ ਗਈ?
ਸਾਰੀਆਂ ਖੀਰੀਆਂ ਖੀਰੀਆਂ ਦੋਂਦੀਆਂ ਮਿਲ ਜਾਣਗੀਆਂ।
ਠੀਕ ਆ। ਤੇ ਕੀ ਰੇਟ ਤੋਂ ਸ਼ੁਰੂ ਹੋ ਜਾਂਦਾ?
ਰੇਟ ਵੀਰੇ ਬਾਰਾਂ ਤੇਰਾਂ ਤੋਂ ਸਟਾਰਟ ਹੋ ਜਾਂਦੀ ਗੱਲ।
ਬਾਰਾਂ ਤੇਰਾਂ ਤੋਂ ਸਟਾਰਟ ਹੋ ਜਾਂਦੀ ਆ।
ਠੀਕ ਹੈ ਜੀ।
ਓਕੇ, ਕਿੱਥੇ ਤੱਕ ਚਲੇ ਜਾਂਦਾ?
ਹਾਂਜੀ, ਰੇਟ
ਕਿੱਥੇ ਤੱਕ ਵਗ ਜਾਂਦਾ ਰੇਟ?
ਵੱਧ ਤੋਂ ਵੱਧ।
ਲੱਗੇ ਬਾਰਾਂ ਤੇਰਾਂ ਤੋਂ ਲੱਗ ਕੇ ਤੇ ਜਾਣੀ ਕਿ ਜਿਵੇਂ ਵੀਹ, ਪੱਚੀ, ਤੀਹ, ਪੰਤਾਲੀ, ਪੰਜਾਹ, ਪਚਵੰਜਾ ਤੱਕ ਗੱਬਣਾ ਵੀ ਆਏ, ਗੱਬਣਾ ਆ ਜਾਂਦੀਆਂ ਨੇ।
ਹਾਂਜੀ, ਗੱਬੜ ਵੀ ਆ ਜਾਂਦੀ ਆ ਫਿਰ ਚਾਲੀ ਪੰਤਾਲੀ ਵਾਲੀ ਹੈ ਨਾ। ਠੀਕ ਆ।
ਠੀਕ ਆ। ਵਾਹਵਾ ਹੁੰਦੀਆਂ ਜਾਣੀ ਰੂਟੀਨ ਚ ਪੂਰੀਆਂ ਕੱਟੀਆਂ ਹੁੰਦੀਆਂ।
ਹਾਂਜੀ, ਅਲਟੀਨ ਗੱਡੀਆਂ ਆਈਟਮ ਆਪਣੇ ਕੋਲ ਸੱਠ ਖੜੀਆਂ ਕਰੇ।
ਅੱਛਾ,
ਸੱਤ ਖੜੀਆਂ, ਪਚਵੰਜਾ ਸੱਠ।
ਹਾਂ,
ਜਿਹੇ ਜੀ ਮਰਜ਼ੀ ਕੋਈ ਲੈ ਜੇ, ਜਿੰਨੀਆਂ ਮਰਜ਼ੀ ਹੈ।
ਹਾਂਜੀ,
ਕਰੋ ਤਸੱਲੀ ਕਰਕੇ ਜਿਵੇਂ ਮਰਜ਼ੀ ਲੈ ਜਾ ਬੰਦਾ।
ਠੀਕ ਆ,
ਹਾਂ, ਘਰੋਂ ਤਸੱਲੀ ਕਰਕੇ ਲੈ ਜਾ ਬੰਦਾ।
ਠੀਕ ਆ ਜੀ,
ਵਪਾਰ ਦਾ ਕੰਮ ਹੀ ਆ ਨਾ, ਸਪੈਸ਼ਲ ਕੱਟੀਆਂ ਝੋਟੀਆਂ ਦਾ ਹੀ ਆ।
ਪਰਿਵਾਰ ਦਾ ਕੰਮ ਕੱਟੀਆਂ ਝੋਟੀਆਂ ਦਾ ਹਰੇਕ ਤਰ੍ਹਾਂ ਦੀ ਮਿਲ ਜੂ ਵੀਰੇ।
ਠੀਕ ਆ, ਹਰੇਕ ਤਰ੍ਹਾਂ ਦੀ ਮਿਲ ਜੂ ਹਨਾ। ਠੀਕ ਹੈ ਜੀ।
ਤੇ ਪਿੰਡ ਆਪਣਾ ਵੀਰੇ ਮਿੱਡਾ
ਹਾਂਜੀ,
ਹਾਂਜੀ
ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ।
ਹਾਂਜੀ
ਠੀਕ ਹੈ ਜੀ।
ਫੋਨ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ।
ਹਾਂਜੀ, ਦੁਬਾਰੇ ਬੋਲ ਦਿਓ ਜੀ।
ਫੋਨ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਨੱਬੇ ਸੱਤ ਸਤਾਰਾਂ,
ਹਾਂਜੀ, ਠੀਕ ਆ ਜੀ,
ਠੀਕ ਹੈ ਜੀ। ਤੇ ਮੰਡੀ ਤੇ
ਬਾਬਾ ਫਲੋਰ ਸਿੰਘ, ਪਿੰਡ ਮਿੱਡਾ।
ਓਕੇ ਜੀ,
ਮੰਡੀਆਂ ਸਾਰੀਆਂ ਹੀ ਪਹੁੰਚਦੇ ਹੋ ਜੀ?
ਹਾਂਜੀ, ਮੰਡੀਆਂ ਸਾਰੀਆਂ ਦੇ ਵੀਰੇ ਘੁੰਮ ਘੁੰਮਦੇ ਆ।
ਠੀਕ ਹੈ ਜੀ।
ਠੀਕ ਆ ਜੀ।
ਹਾਂਜੀ, ਹਰ ਰੇਂਜ ਘਰੇ ਕੱਟੀਆਂ ਅੱਜ ਸੱਠ ਨੇ।
ਤੇ ਬਾਕੀ ਰੂਟੀਨ ਚ ਘਰੇ ਹੁੰਦੀਆਂ ਹੀ ਆ ਵੀ ਘਰੋਂ ਮਤਲਬ ਕਿਸੇ ਟਾਈਮ ਵੀ ਕੋਈ ਆ ਕੇ ਲਿਆ ਸਕਦਾ।
ਹਾਂ, ਫੋਨ ਕਰਕੇ ਜਦੋਂ ਮਰਜ਼ੀ ਆ ਜਾਏ ਕੋਈ।
ਯਾਨੀ ਸਪੈਸ਼ਲ ਕੱਟਿਆਂ ਦਾ ਕੰਮ ਹੀ ਆਪਣਾ।
ਹਾਂ, ਸਪੈਸ਼ਲ ਕੱਟੀਆਂ ਦਾ।
ਠੀਕ ਹੈ,
ਤੇ ਆਉਂਦੀਆਂ ਜੀ ਕਿਹੜਾ ਮੋਹਰਾ ਹੀ ਨੇ ਜਾਂ ਸਾਰੀ ਮਿਕਸ ਹੀ ਆ ਜਾਂਦੀਆਂ ਨੇ?
ਸਾਰੀ ਸਾਰੀਆਂ ਆਉਂਦੀਆਂ ਮਿਕਸ।
ਨੀਲੀ ਰਾਵੀ, ਬੂਰੀ, ਮੋਹਰਾ ਸਾਰੀਆਂ ਮਿਕਸ ਆ ਜਾਂਦੀਆਂ ਨੇ।
ਹਾਂਜੀ ਹਾਂਜੀ, ਸਾਰੀਆਂ ਮਿਲ ਜਾਣਗੀਆਂ।
ਸਾਰੀਆਂ ਨਸਲਾਂ ਹੀ ਆ ਜਾਂਦੀਆਂ।
ਹਾਂਜੀ,
ਠੀਕ ਆ ਜੀ।
ਠੀਕ ਹੈ ਜੀ।
ਲਓ ਵੀ,
ਬਹੁਤ ਸੋਹਣੀਆਂ ਸੁਨੱਖੀਆਂ ਕੱਟੀਆਂ ਲੈ ਕੇ ਰੱਖਦੇ ਆ।
ਠੀਕ ਹੈ ਜੀ।
ਠੀਕ ਆ ਬਾਬਾ ਜੀ, ਧੰਨਵਾਦ।
ਹਾਂਜੀ, ਵਾਹਿਗੁਰੂ ਜੀ
ਲਓ ਵੀ
ਠੀਕ ਹੈ ਜੀ।
ਕਾ ਖਾਲਸਾ, ਵਾਹਿਗੁਰੂ।
ਕਰ ਲਿਓ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਇੱਧਰ ਤੁਹਾਨੂੰ ਲਾਸਟ ਤੇ ਦਿਖਾ ਦਿੰਦੇ ਆ, ਇੱਧਰ ਵੀ ਕੱਟੀਆਂ ਖੜੀਆਂ ਗਈਆਂ ਤੇ ਕੁਛ ਕੱਟੇ ਆ ਗਏ ਇਹਨਾਂ ਦੇ ਵਿੱਚ। ਆ ਬੂਰਾ ਕੱਟਾ ਖੜਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ, ਬਹੁਤ ਸੋਹਣਾ ਕੱਟਾ ਖੜਾ ਬੂਰਾ ਦੇਖੋ। ਤੇ ਇੱਧਰ ਦੋ ਬੱਚੀਆਂ ਖੜੀਆਂ ਗਈਆਂ ਤੇ ਜ਼ਿਆਦਾਤਰ ਜਾਣੀ ਕਿ ਕੱਟੀਆਂ ਝੋਟੀਆਂ ਹੀ ਹੁੰਦੀਆਂ ਗਈਆਂ। ਤੇ ਤੁਸੀਂ ਮੰਡੀ ਤੇ ਆ ਕੇ ਪਹੁੰਚ ਕੇ ਆਜੀ ਤਸੱਲੀ ਕਰਕੇ ਇੱਥੋਂ ਖਰੀਦ ਲਿਆ ਕਰੋ।
ਛੇ ਛੇ ਮਹੀਨੇ ਦੇ ਦੋਨੇ। ਠੀਕ ਆ। ਤੇ ਕੀ ਰੇਟ ਰੱਖਿਆ ਇਹਨਾਂ ਦਾ?
ਘਰ ਦੀਆਂ ਹੀ ਆ,
ਦੋਨਾਂ ਦਾ ਕਿ ਇੱਕ ਦਾ? ਦੋਨਾਂ ਦਾ ਪੱਚੀ ਹਜ਼ਾਰ।
ਘਰ ਦੀਆਂ ਹੀ ਆ ਕਿ ਵਪਾਰ ਦੀਆਂ? ਘਰ ਦੀਆਂ ਹੀ ਆ। ਠੀਕ ਆ। ਪੱਚੀ ਹਜ਼ਾਰ ਦੋਵਾਂ ਦਾ ਰੇਟ ਆ ਦੋਸਤੋ।
ਕਿੰਨੇ ਦੀਆਂ ਹੋ ਜਾਣਗੀਆਂ? ਚੌਵੀ ਦੀਆਂ। ਠੀਕ ਆ। ਤੇ ਨਾਮ ਤੇ ਐਡਰੈਸ ਆਪਣਾ? ਨਾਮ ਤੇ ਐਡਰੈਸ ਹੈ ਜੀ? ਬਿੰਦਰ ਸਿੰਘ ਨਾਮ ਆ।
ਪਿੰਡ ਜੀ
ਆਦਰ ਸਿੰਘ ਵਾਲਾ,
ਜ਼ਿਲ੍ਹਾ
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਨੰਬਰ
ਨੰਬਰ ਬੋਲ ਦਿਓ,
ਬੱਸੀਆਂ ਤੁਸੀਂ ਚੈੱਕ ਕਰ ਲਓ ਦੋਵੇਂ। ਪੱਚੀ ਹਜ਼ਾਰ ਰੇਟ ਕਰਿਆ, ਚੌਵੀ ਦੀਆਂ ਦੇ ਦਾਂਗੇ ਕਹਿੰਦੇ, ਬਾਕੀ ਮੌਕੇ ਤੇ ਹੋ ਜੂ ਹੋਰ ਵੀ। ਥੋੜ੍ਹਾ ਜਿਹਾ ਕ੍ਰਾਸ ਦੇ ਵਿੱਚ ਆ। ਬੋਲਦੇ ਨੰਬਰ ਬਾਈ।
ਬੋਲਿਓ ਬਾਈ ਨੰਬਰ
ਅਠਾਸੀ ਦੋ ਨੱਬੇ ਜ਼ੀਰੋ ਉੱਨੀ ਪੰਤਾਲੀ, ਅਠਾਸੀ ਦੋ ਨੱਬੇ ਜ਼ੀਰੋ ਉੱਨੀ ਪੰਤਾਲੀ।
ਦੁਬਾਰੇ ਬੋਲ ਦਿਓ। ਠੀਕ,
ਠੀਕ ਆ। ਤੇ ਇਹਨਾਂ ਦੇ ਥਣ ਚਾਰੇ ਚਾਰੀ ਫੋੜ ਸੰਗ ਤਾਂ ਨਹੀਂ?
ਖੀਰੀਆਂ ਨੇ।
ਓਕੇ ਆ ਜਮਾ।
ਚਾਰ ਚਾਰ
ਠੀਕ ਆ। ਤੇ ਉਹ ਮਾਮਾ ਦਾ ਕੋਈ ਪਤਾ ਵੀ ਰਿਕਾਰਡ ਦਾ?
ਮਾਮਾ ਦਾ ਨਹੀਂ ਪਤਾ ਜੀ।
ਨਹੀਂ ਪਤਾ।
ਲੈਤੇ ਹੋਏ ਆ।
ਠੀਕ ਆ, ਠੀਕ ਧੰਨ।
ਇੱਕ ਨੰਬਰ ਹੋਰ ਆ, ਪਚਾਨਵੇਂ ਇੱਕ ਪਝੱਤਰ ਜ਼ੀਰੋ ਜ਼ੀਰੋ ਤਿੰਨ ਸੌ ਗਿਆਰਾਂ।
ਹਾਂ, ਠੀਕ ਆ ਬਾਈ।
ਠੀਕ ਆ ਜੀ, ਓਕੇ, ਧੰਨਵਾਦ ਜੀ।
ਤਿੰਨਾਂ ਕੱਟੀਆਂ ਦੀ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਵੀ ਕਿੰਨੀ ਕਿੰਨੀ ਉਮਰ ਆ, ਕੀ ਰੇਟ ਆ, ਤੇ ਬਾਕੀ ਸਾਫ ਸੁਥਰੀਆਂ, ਸਿੰਗਾਂ ਦੀਆਂ ਕੁੰਡੀਆਂ, ਬਾਕੀ ਖੀਰ ਗਈਆਂ ਸਾਰੀਆਂ। ਤੇ ਥਣ ਥੁਣ ਇਹਨਾਂ ਦੇ ਸਾਰਿਆਂ ਦੇ ਤਕਰੀਬਨ ਝੋਟੀਆਂ 'ਚ ਕਿਸੇ 'ਚ ਹੀ ਹੁੰਦਾ ਨਹੀਂ ਤਾਂ ਚਾਰ ਹੀ ਹੁੰਦੇ ਹੈਗੇ। ਬਾਕੀ ਆਪਾਂ ਸਾਰੀ ਡਿਟੇਲ ਬਾਈ ਤੋਂ ਪੁੱਛ ਲਾਂਗੇ ਇਹਨਾਂ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ
ਨਾਂ ਦੱਸ ਦਿਓ ਬਾਈ ਆਪਣਾ ਸਭ ਤੋਂ ਪਹਿਲਾਂ ਨਾਂ।
ਨਾਂ ਕੁਲਵੰਤ ਸਿੰਘ ਜੀ, ਪਿੰਡ ਬਲੇੜਾ, ਜ਼ਿਲ੍ਹਾ ਸੰਗਰੂਰ ਆ।
ਹਾਂਜੀ, ਠੀਕ ਹੈ ਜੀ।
ਠੀਕ ਆ ਜੀ,
ਤੇ ਆਪਣਾ ਕੰਮ ਵਪਾਰ ਦਾ ਹੀ ਆ ਬਾਈ?
ਹਾਂ ਜੀ, ਹਾਂ, ਕਰ ਲੈਣੇ।
ਕੱਟੀਆਂ ਦਾ ਜਾਂ ਕੱਲੀਆਂ ਦਾ ਕਿ ਦੁੱਧ ਵਾਲੇ ਪਸ਼ੂ ਵੀ ਆ
ਠੀਕ ਆ ਜੀ।
ਨਾ ਨਾ, ਮੱਝਾਂ ਵੀ ਲੈ ਆਉਂਦੇ ਨੇ।
ਜਾਂਦੇ ਆ? ਅੱਛਾ, ਦੁੱਧ ਵਾਲੇ ਪਸ਼ੂ ਵੀ ਆ ਜਾਂਦੇ ਆ।
ਮੱਝਾਂ ਵੀ ਲੈ ਗਿਆ। ਠੀਕ ਆ ਜੀ। ਤੇ ਉਰੇ ਕਿੰਨੀਆਂ ਕੱਟੀਆਂ ਲੈ ਕੇ ਆਏ ਜੀ ਆਪਾਂ?
ਤਿੰਨ ਲੈ ਕੇ ਆਏ ਜੀ।
ਤਿੰਨ ਹੀ ਲੈ ਕੇ ਆਏ ਸੀਗੇ।
ਤਿੰਨ।
ਕਿੰਨੀ ਕਿੰਨੀ ਉਮਰ ਦੀਆਂ ਬਾਈ ਇਹ?
ਠੀਕ ਹੈ ਜੀ,
ਇਹ ਕੋਈ ਅਠਾਰਾਂ ਮਹੀਨਿਆਂ ਦੀ ਆ, ਕੋਈ ਸਤਾਰਾਂ ਦੀ ਆ, ਐਂ ਜੀ।
ਹੂੰ, ਐਂ ਜੇ ਬਈ ਦੰਦੋਂ ਤਾਂ ਖੀਰ ਗਈ ਆ।
ਠੀਕ ਆ, ਠੀਕ ਆ ਬਾਈ,
ਹਾਂ ਹਾਂ ਹਾਂ।
ਠੀਕ ਆ। ਤੇ ਇਹ ਆਪਣੀਆਂ ਤਾਂ ਖਰੀਦੀਆਂ ਵਾਂਗਾ ਹਨਾ, ਕੋਈ ਰਿਕਾਰਡ ਦਾ ਤਾਂ ਨਹੀਂ ਪਤਾ?
ਹਾਂ ਬਾਈ, ਖਰੀਦੀਆਂ। ਨਾ, ਰਿਕਾਰਡ ਦਾ ਕੋਈ ਪਤਾ ਨਹੀਂ ਬਾਈ।
ਕੋਈ ਪਤਾ ਨਹੀਂ।
ਠੀਕ ਆ ਜੀ।
ਠੀਕ ਆ। ਤੇ ਇਹਨਾਂ ਦਾ ਰੇਟ
ਰੇਟ ਬਾਈ ਤਿੰਨਾਂ ਦੀ ਪੰਤਾਲੀ ਪੰਤਾਲੀ ਕਰ ਦਾਂਗੇ।
ਕੱਲੀ ਕੱਲੀ ਦਾ ਪੰਤਾਲੀ ਮਤਲਬ
ਤਿੰਨਾਂ ਦਾ ਪੰਤਾਲੀ ਪੰਤਾਲੀ।
ਹਾਂ ਹਾਂ ਹਾਂ, ਉਹ ਤਿੰਨਾਂ ਦੀ
ਉਹ ਯਾਨੀ ਤਿੰਨਾਂ ਦੇ ਪੰਤਾਲੀ ਆ।
ਠੀਕ ਆ ਬਾਈ।
ਤੇ ਕਿੰਨੇ ਦੀਆਂ ਹੋ ਜਾਣਗੀਆਂ ਮੌਕੇ ਤੇ?
ਬਸ ਕਰ ਦਾਂਗੇ, ਆਹ ਚਾਲੀ ਦੀ ਕਰ ਦਾਂਗੇ, ਉਹ ਚੱਲ ਇੱਕ ਘੱਟ ਕਰ ਦਾਂਗੇ, ਅਠੱਤੀ ਦੀ ਕਰ ਦਾਂਗੇ।
ਜਾਣੀ ਜੇ ਆਪਾਂ ਤਿੰਨੇ ਮੰਨੇ ਸਵਾ ਲੱਖ ਦੀਆਂ ਹੋ ਜਾਣਗੀਆਂ,
ਹਾਂ, ਸਵਾ ਦੀ ਕਰ ਦਾਂਗੇ ਕਰ।
ਕਰ ਦਾਂਗੇ ਨਾ?
ਇਕੱਠੀਆਂ ਦੀ ਰਿਆਇਤ ਜ਼ਿਆਦਾ ਹੋ ਜੂ ਹਨਾ।
ਹਾਂ ਹਾਂ।
ਸਵਾ ਲੱਖ ਦੀਆਂ ਹੋ ਜਾਣਗੀਆਂ।
ਠੀਕ ਆ।
ਠੀਕ ਆ,
ਤੇ ਰੂਟੀਨ ਦੇ ਵਿੱਚ ਹੁੰਦੀਆਂ ਊਂ ਘਰੇ ਵੀ ਬਾਈ?
ਘਰੇ ਬਾਈ ਦੋ ਮੱਝਾਂ ਨੇ।
ਹਾਂ, ਤੇ ਉਹ ਕੱਟੀਆਂ ਵੀ ਮਿਲ ਜਾਂਦੀਆਂ ਕਈ ਵਾਰ ਕਿਸੇ ਨੇ ਲੈਣੀਆਂ ਹੋਣ।
ਹਾਂ, ਊਂ ਨਾ ਕੱਟੀਆਂ ਬਾਈ ਬਸ ਹੀ ਚਾਹੀਏ ਸਾਨੂੰ।
ਠੀਕ ਆ,
ਹਾਂ, ਉਹ ਕਈ ਆਉਂਦੀ ਰਹਿੰਦੀਆਂ ਨੇ ਕੱਟੀਆਂ ਤਾਂ।
ਠੀਕ ਆ, ਵੀ ਕਾਲ ਕਰ ਲਏ ਹਨਾ।
ਹਾਂ ਹਾਂ ਹਾਂ।
ਠੀਕ ਆ।
ਠੀਕ
ਤੇ ਐਡਰੈਸ ਦੁਬਾਰੇ ਬੋਲ ਦਿਓ ਬਾਈ।
ਐਡਰੈਸ ਪਿੰਡ ਬਲੇੜਾ ਜੀ, ਜ਼ਿਲ੍ਹਾ ਸੰਗਰੂਰ ਆ।
ਹਾਂਜੀ, ਠੀਕ ਆ। ਨੰਬਰ?
ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਤਰਵੰਜਾ ਜ਼ੀਰੋ ਬੱਤੀ, ਸਤਾਨਵੇਂ ਸੱਤ ਸੌ ਇਕਾਨਵੇਂ ਤਰਵੰਜਾ ਜ਼ੀਰੋ ਬੱਤੀ।
ਠੀਕ ਆ, ਠੀਕ ਆ ਬਾਈ, ਧੰਨਵਾਦ।
ਠੀਕ ਆ ਜੀ, ਧੰਨਵਾਦ ਬਾਈ।
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਜਿਹਨੇ ਕੱਟੀਆਂ ਖਰੀਦਣੀਆਂ ਗੀਆਂ।
ਜੀ ਅਸੀਂ ਤਿੰਨ ਕੱਟੀਆਂ ਦਿਖਾਤੀਆਂ, ਇਕੱਠੀਆਂ ਇਕੱਠੀਆਂ ਲੈ ਲਿਓ
ਡਿਟੇਲ ਤੁਹਾਨੂੰ ਲੈਤੀ ਆ, ਸਾਫ ਸੁਥਰੀਆਂ ਗੀਆਂ, ਤਸੱਲੀ ਕਰਕੇ ਖਰੀਦ ਸਕਦੇ ਹੋ।
ਕਰ ਲਿਓ।